ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਕਾਮੇਡੀ ਬੁਆਏ ਦੀ ਆ ਗਈ ਜੀ ਇੱਕ ਨਵੀਂ ਵੀਡੀਓ, ਜਿਹੜੀ ਕਿ ਕੋਕੀ ਦੇ ਮੁਤਲਕ ਹੈ। ਕੋਕੀ ਕੌਣ ਸੀਗੀ?
ਕੋਕੀ ਉਹ ਜਿਹੜੇ ਨਹੀਂ ਹਸਬੈਂਡ ਵਾਈਫ ਜਿਹਦਾ ਬੰਦਾ ਬੜੀਆਂ ਗਾਲਾਂ ਕੱਢਦਾ, ਝਿੜਕਾਂ ਮਾਰਦਾ, ਹਾਂ।
ਜਿਹੜੀ ਕਿ ਹੈਪੀ ਬਰਥਡੇ ਤੇ ਵੀ ਗਾਲਾਂ ਖਾ ਲੈਂਦੀ ਹੈ। ਹਾਂ,
ਉਹਦੀ ਜਿਹੜੀ ਸਹੇਲੀ ਸੀ ਕੋਕੀ ਸੀ। ਪਿਛਲੀ ਵਾਰੀ ਜਦੋਂ ਵੀਡੀਓ ਵੇਖੀ ਸੀ ਤੇ ਉਹਨੇ ਇਸ ਗੱਲ ਦਾ ਨਹੀਂ ਸੀ ਇਸ਼ੂ ਬਣਾਇਆ ਹੋਇਆ ਕਿ ਤੂੰ ਜਿਹੜੀ ਮੈਨੂੰ ਗਿਫਟ ਦੇਣੀ ਸੀ ਤਸਵੀਰ ਤੂੰ ਵਾਪਸ ਕਿਉਂ ਦੇ ਆਈ ਆ।
ਉਹਨੇ ਕਿਹਾ ਨਹੀਂ ਗਈ ਤੇ ਚਲੋ ਮੈਂ ਜਾਂਦੇ ਮੋੜ ਦੇਵਾਂ।
ਹਾਂ, ਕੋਈ ਇੰਜ ਦੀ ਉਹ ਕੋਕੀ ਜੇ।
ਉਹ ਕੋਕੀ ਹੈ
ਹਾਂਜੀ, ਕਮੇਟੀਆਂ ਜਿਹਨੂੰ ਕਹਿੰਦਾ ਕਮੇਟੀਆਂ ਖਾ ਕੇ ਤੇ ਉਹ ਕੋਕੀ ਆ।
ਆ, ਕਮੇਟੀਆਂ ਖਾਣ ਵਾਲੀ ਮਾਈ ਜਿਹੜੀ ਹੈ।
ਹੂੰ ਹੂੰ।
ਬਿਲਕੁਲ ਬਿਲਕੁਲ। ਚਲੋ ਦੇਖਦੇ ਹਾਂ ਪਹਿਲੇ ਵੀਡੀਓ।
ਚਲੋ।
ਲਓ ਜੀ,
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਬਹੁਤ ਹੀ ਖਤਰਨਾਕ ਮੁੱਦਾ। ਕਿਰਨ ਬਠਿੰਡਾ ਦੀ ਸਹੇਲੀ ਜੋ ਕੁੱਕੀ ਕਮੇਟੀਆਂ ਵਾਲੀ ਆ, ਉਹਨੇ ਖੋਲਤੇ ਸਾਰੇ ਵਲੌਗਰ ਬੁੜੀਆਂ ਦੇ ਭੇਤ ਤੇ ਸਾਰਿਆਂ ਨੂੰ
ਖਤਰਨਾਕ। ਉਹ ਕਿਰਨ ਬਠਿੰਡਾ ਕਹਿੰਦੀ ਪਈ ਹੈ। ਨਹੀਂ, ਉਹ ਕਿਰਨ ਬਠਿੰਡਾ ਕਹਿੰਦਾ ਪਿਆ।
ਕਿਰਨ ਬਠਿੰਡਾ ਦੀ ਵੀ ਸਹੇਲੀ ਆ ਤੇ ਉਧਰ ਉਹਦੇ ਘਰ ਵੀ ਤੇ ਕੋਕੀ ਗਈ ਸੀ।
ਹਾਂ, ਮੈਂ ਤਾਂ ਤੁਹਾਨੂੰ ਜਨਾਨੀਆਂ ਨੂੰ ਬਹੁਤਾ ਪਤਾ ਨਾ ਕੌਣ ਚਾਚੇ ਦੀ ਸਹੇਲੀ ਹੈ।
ਤੁਹਾਨੂੰ ਤੇ ਪਤਾ ਹੀ ਨਹੀਂ ਨਾ।
ਕਰਤਾ ਸ਼ਰਮਸਾਰ।
ਹਾਂ,
ਹੁਣ ਆਪਾਂ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਨ ਲੱਗਿਆ ਸਟਾਰਟ।
ਸਟਾਰਟ।
ਤੀਜੀ ਗੱਲ ਆ ਗਈ ਸੀਆ ਭਈਆ ਰਾਣੀ ਦੀ। ਸੀਆ ਜਿਹੜੀ ਆ, ਕੱਲ ਉਹਨਾਂ ਨੇ ਲਾਈਵ ਚੱਕਿਆ ਤੇ ਉਹਨੂੰ ਕਿਸੇ ਨੇ ਪੁੱਛਿਆ ਕਿ ਤੂੰ ਕੁੱਕੀ ਦੇ ਬਲੌਗ ਦੇਖਦੀ ਹੁੰਦੀ ਆ? ਕਹਿੰਦੀ ਨਾ, ਕਿਆ ਦੇਖਣਾ ਹੈ ਬਲੌਗ, ਸਾਨੂੰ ਤਾਂ ਉਹ ਭੰਡੀ ਜਾ ਰਹੀ ਆ। ਜੇ ਤੂੰ ਬਿਨਾਂ ਪੁੱਛੇ ਜਾਏਂਗੀ ਕਿਸੇ ਦੇ ਫੰਕਸ਼ਨ ਤੇ ਤੈਨੂੰ ਭੰਡਣਗੇ ਹੀ। ਜੇ ਤੂੰ ਬਿਨਾਂ ਪੁੱਛੇ ਜਾਏਂਗੀ ਕਿਸੇ ਦੇ ਫੰਕਸ਼ਨ ਦੇ ਵਿੱਚ ਤਾਂ ਭੰਡੀਆਂ ਹੀ ਖਾਏਂਗੀ।
ਹੁਣ ਗੱਲ ਕਰਦੀ ਪਈ ਆ ਕੁੱਕੀ ਕਮਲ ਪਟਿਆਲਾ ਦੀ ਸਹੇਲੀ ਸੀਆ ਦੀ, ਜੋ ਕਿ ਬਿਨਾਂ ਬੁਲਾਏ
ਹਾਂ,
ਕਮਲ।
ਕੁੱਕੀ ਦੀ ਪਾਰਟੀ ਤੇ ਚਲੀ ਗਈ ਤੇ ਘਰੇ ਆ ਕੇ ਨਿੰਦੀ ਗਈ ਕਿ ਸਾਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ। ਵੀ ਬਿਨਾਂ ਬੁਲਾਏ ਜੇ ਜਾਓਗੇ ਤਾਂ ਆਹੀ ਹਾਲ ਹੋਣਾ। ਇਹਦੀ ਵੀ ਉਹ ਗੱਲ ਆ, ਸੱਦੀ ਨਾ ਬੁਲਾਈ ਆਖੇ ਮੈਂ ਲਾੜੇ ਦੀ ਤਾਈ।
ਤਾਈ
ਤੁਸੀਂ ਲਾਈਵ ਆਉਣੇ ਬੰਦ ਕਰਤੇ ਵੀ ਲਾਈਵ ਚੱਕ ਲੈਂਦੇ, ਲਾਈਵ ਤਾਂ ਹੁਣ ਐਂ ਚੱਕੀ ਜਾਣਗੇ। ਮੈਂ ਤਾਂ ਰਾਤ ਖੁਦ ਲਾਈਵ ਬੈਠੀ ਸੀ, ਮੈਂ ਚੱਕਣਗੇ ਤੇ ਮੈਂ ਜਾਊਂਗੀ, ਪਹੁੰਚੂਗੀ ਉੱਥੇ, ਜਾਊਂਗੀ ਵਿੱਚ। ਉਹਦੇ ਵਿੱਚ ਕੀ ਜਾਣ ਨੂੰ, ਉਹਦੇ ਵਿੱਚ ਕੀ ਹੈ, ਗੱਲਾਂ ਨਾਰਮਲ ਹੀ ਕਰਦੇ ਨੇ ਉਹ ਲੋਕ, ਉਹ ਕੋਈ ਖਾਸ ਗੱਲ ਨਹੀਂ ਕਰਦੇ।
ਲੈ ਸੁਣ ਲਓ ਕੁੱਕੀ ਕਮੇਟੀਆਂ ਵਾਲੀ ਦੀ ਗੱਲ, ਆਖੇ ਲਾਈਵ ਤਾਂ ਹੁਣ ਐਂ ਚੱਕੇ ਜਾਣਗੇ। ਓਏ ਕੁੱਕੀ, ਤੂੰ ਲਾਈਵ ਚੱਕਣ ਨੂੰ ਰਹਿਣ ਦੇ, ਤੂੰ ਕਮੇਟੀ ਚੱਕ ਤੇ ਕੋਈ ਕੰਮ ਧੰਦਾ ਚਲਾ ਲਾ। ਓਏ ਅਸੀਂ ਤਾਂ ਵਲੋਗਰਾਂ ਤੋਂ ਪਹਿਲਾਂ ਬੜਾ ਦੁਖੀ ਸੀ, ਹੁਣ ਤੂੰ ਵੀ ਵਿੱਚ ਆ ਗਈ ਆ। ਓ ਯਾਰ ਮੈਂ ਕੁੱਕੀ ਤੇ ਹੈਰਾਨ ਆ ਬਈ ਇੰਨੀ ਮਾਂ ਭੈਣ ਤਾਂ ਵਲੋਗਰਾਂ ਦੀ ਰੋਸਟਰਾਂ ਨੇ ਕੀਤੀ ਜਿੰਨੀ ਆ ਕੁੱਕੀ ਨੇ ਕਰ ਰੱਖੀ ਆ। ਇਹ ਮੈਨੂੰ ਵਲੋਗਰ ਘੱਟ ਤੇ ਰੋਸਟਰ ਜ਼ਿਆਦਾ ਲੱਗਦੀ ਪਈ ਆ।
ਰੋਜ਼।
ਵੈਸੇ ਇਹਦਾ ਇਹ ਕੰਮ ਵੀ ਵਧੀਆ ਸੈੱਟ ਆ ਗਿਆ। ਓ ਯਾਰ ਵਲੋਗ ਬਣਾ ਕੇ ਇਹਨੂੰ ਆਉਂਦੇ ਪਏ ਸੀ 1000 2000 ਵਿਊ, ਤੇ ਹੁਣ ਵਲੋਗਰਾਂ ਦੀ ਮਾਂ ਭੈਣ ਇੱਕ ਕਰਕੇ ਤੇ ਇਹਨੂੰ ਆਈ ਜਾਂਦੇ ਆ 15 20,000 ਵਿਊ।
ਆਪਣਾ ਦੇਵ ਆ ਜਿਹੜਾ, ਉਹਨੇ ਕਿਹਾ ਸੀਗਾ ਜਿੱਥੇ ਕਹਿ ਰਿਹਾ ਕਿ ਦੇਵ ਤਾਂ ਮਰ ਗਿਆ, ਦੇਵ ਗਾਲਾਂ ਨਹੀਂ ਕੱਢੂਗਾ। ਉਸ ਤੋਂ ਬਾਅਦ ਉਹਨੇ ਇਹ ਚੀਜ਼ ਮਤਲਬ ਕਿ ਇੱਥੇ ਕਿਹਾ ਗਾ, ਇੱਕ ਥਾਂ ਤੇ ਕਿਹਾ ਗਾ ਵੀ ਕੁੱਤੇ ਭੌਂਕਦੇ ਨੇ। ਤੇ ਉਸ ਤੋਂ ਬਾਅਦ ਇਹ ਵੀ ਕਿਹਾ ਗਾ ਕਿ ਮੇਰੇ ਦੋਸਤ ਜੇਲ੍ਹ ਦੇ ਵਿੱਚ ਬੈਠੇ ਨੇ, ਉਹ ਕਹਿੰਦੇ ਕੰਮ ਦੱਸ ਕੀ ਆ।
ਕੁੱਕੀ ਗੱਲ ਕਰਦੀ ਪਈ ਆ ਕਮਲ ਪਟਿਆਲਾ ਦੇ ਘਰ ਵਾਲੇ ਦੇਵ ਦੀ, ਜੋ ਕਿ ਡੇਲੀ ਦਾਰੂ ਪੀ ਕੇ ਲਾਈਵ ਹੋ ਜਾਂਦਾ ਤੇ ਉਹਨੂੰ ਪਤਾ ਲੱਗਦਾ ਨਹੀਂ ਬੋਲਦਾ ਕੀ ਪਿਆ।
ਹਾਂ, ਕਮਲ ਪਟਿਆਲਾ।
ਤੇ ਉਹ ਕੁੱਕੀ ਨੂੰ ਧਮਕੀਆਂ ਦੇ ਰਿਹਾ ਕਿ ਮੇਰੇ ਯਾਰ ਜੇਲ੍ਹ 'ਚ ਬੈਠਿਆ, ਕਹਿੰਦੇ ਕੰਮ ਦੱਸ ਕੀ ਆ। ਹੋ ਯਾਰ, ਸਿਆਣੇ ਕਹਿੰਦੇ ਆ ਨਾ ਕਿ ਮੁਸੀਬਤ 'ਚ ਯਾਰ ਹੀ ਯਾਰ ਦੇ ਕੰਮ ਆਉਂਦਾ। ਉਹ ਪਤੰਦਰਾ, ਤੇਰੇ ਯਾਰ ਕੀ ਮੁਸੀਬਤ 'ਚ ਕੰਮ ਆਉਣਗੇ? ਉਹ ਤਾਂ ਪਹਿਲਾਂ ਆਪ ਹੀ ਮੁਸੀਬਤ 'ਚ ਬੈਠੇ ਆ, ਉਹਨਾਂ ਕੋਲ ਬੇਲ ਕਰਾਉਣ ਲਈ ਤਾਂ ਪੈਸੇ ਜੁੜ ਹੀ ਨਹੀਂ ਆਉਂਦੇ ਹੈ, ਤੇਰਾ ਕੀ ਕੰਮ ਕਰ ਦੇਣਗੇ? ਉਹ ਇਹਨਾਂ ਦੀ ਗੱਲ ਵੀ ਉਹੀ ਆ ਕਿ ਡੁੱਬਦਾ ਹੋਇਆ ਬੰਦਾ ਕਹਿੰਦਾ ਕਿ ਮੈਂ ਤੈਨੂੰ ਤੈਰਨਾ ਸਿਖਾਊਂਗਾ।
ਮੈਂ ਤੈਨੂੰ
ਲੋਕਾਂ ਦਾ ਦਿਮਾਗ ਖਰਾਬ ਹੈ।
ਹਾਏ, ਇੰਨਾ ਸੋਹਣਾ ਸੂਟ ਲੈ ਲਓ ਤੁਸੀਂ।
ਆਪਣੇ ਪੈਸਿਆਂ ਦਾ ਲੈ ਲਓ, ਇਹਦੇ ਫੋਟੋ ਖਿੱਚ ਲਓ। ਇਹ ਤਾਂ ਮੈਂ ਦਵਾਇਆ ਵਾ, ਆਪਣੇ ਪੈਸਿਆਂ ਦਾ ਲੈ ਲਓ। ਕਹਿ ਦੇ।
ਹਾਂ, ਲੈ ਲਓ।
ਤੁਹਾਡੇ ਵਲੋਗ ਕਿਉਂ ਨਹੀਂ ਚੱਲਦੇ?
ਲੋਕਾਂ ਦਾ ਕੰਮ ਆ ਦਿਮਾਗ ਖਰਾਬ ਕਰਨਾ।
ਕਿਉਂ ਨਹੀਂ ਚੱਲਦੇ? ਕਿਰਪਾ ਮਾਲਕ ਦੀ, ਜਦੋਂ ਮਾਲਕ ਦੀ ਕਿਰਪਾ ਹੋਈ ਚੱਲਦੇ। ਆਹ ਕੀ ਕਰ ਰਹੀ ਬਦਤਮੀਜੀ?
ਦੇਖ ਲਓ, ਉਹਦੇ ਮੂੰਹ 'ਚ ਹੁਣ ਐਵੇਂ ਉਂਗਲਾਂ ਤੁੰਨੀ ਜਾਂਦੀ ਐ। ਉਹ ਛਿੱਤਰ ਖਾਣ ਵਾਲੇ ਕੰਮ ਤਾਂ ਇਹ ਆਪ ਹੀ ਕਰਦੀ ਰਹਿੰਦੀ ਆ। ਉਹ ਯਾਰ, ਵੈਸੇ ਤੁਸੀਂ ਨਾ ਇਹਨਾਂ ਨੂੰ ਧਿਆਨ ਨਾਲ ਦੇਖੋ, ਇਹਨਾਂ ਜੋੜੀ ਨੂੰ ਐਵੇਂ ਲੱਗਦਾ ਜਿਵੇਂ ਟਾਟਾ ਨਮਕ ਨਾਲ ਕਾਲਾ ਨਮਕ ਹੁੰਦਾ।
ਟਾਟਾ ਨਮਕ ਨਾਲ ਕਾਲਾ ਨਮਕ ਹੁੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ।
ਅੱਛਾ, ਕੁਕੀ ਤੇ ਉਹ ਆਪਣਾ
ਤੇ ਸੋ ਆਪਾਂ ਅੱਜ ਆਏ ਹਾਂ ਜੀ ਭੈਣ ਕੁੱਕੀ ਕੋਲੇ, ਕਮੇਟੀਆਂ ਵਾਲੀ ਕੋਲੇ। ਤੁਹਾਨੂੰ ਪਤਾ ਹੀ ਅੱਜ ਕੱਲ ਨਾ ਚੱਲਦਾ ਫਿਰ।
ਮਿੱਠਾ
ਉਹ ਯਾਰ, ਇਹ ਕਿਰਨਾ ਵੀ ਨਾ ਕਿਸੇ ਟਾਈਮ ਸੀਰੀਅਸ ਨਹੀਂ ਹੁੰਦੀ, ਕਿਵੇਂ ਰਾਵਣ ਤਰ੍ਹਾਂ ਹੱਸਣ ਲੱਗ ਗਈ।
ਕਿਰਨਾ
ਉਹ ਯਾਰ, ਇਹਨੂੰ ਭੇਜਿਆ ਹੁਣ ਕਮਲ ਪਟਿਆਲਾ ਨੇ ਕੁੱਕੀ ਕਮੇਟੀ ਵਾਲੇ ਨੂੰ ਸਮਝਾਉਣ ਲਈ, ਤੇ ਦੇਖੋ ਹੁਣ ਇਹ ਕੀ ਰਾਜੀਨਾਮਾ ਕਰਾਉਂਦੀ ਆ।
ਤੇ ਅੱਜ ਆਪਾਂ ਗੱਲ ਕਰਨ ਆਏ ਹਾਂ ਜੀ ਸਪੈਸ਼ਲ ਕਮਲ ਪਟਿਆਲਾ ਬਾਰੇ। ਸੋ ਮੈਨੂੰ ਫੋਨ ਆਇਆ ਸੀ ਅੱਜ ਸਵੇਰੇ ਕਮਲ ਪਟਿਆਲਾ ਭੈਣ ਦਾ, ਤੇ ਉਹ ਕਹਿੰਦੀ ਵੀ ਦੀਦੀ ਤੁਸੀਂ ਮਾੜਾ ਜਿਹਾ ਕੁੱਕੀ ਭੈਣ ਕੋਲੇ ਜਾਓ ਹਨਾ, ਤੇ ਮੈਂ ਕਿਸੇ ਨੂੰ ਕੁਛ ਮਾੜਾ ਚੰਗਾ ਨਹੀਂ ਬੋਲਦੀ, ਤੇ ਭੈਣ ਬਣ ਕੇ ਉਹਨੂੰ ਕਹਿ ਦਿਓ, ਮਾੜਾ ਜਿਹਾ ਸਮਝਾ ਦਿਓ।
ਲੈ, ਕਿਰਨਾਂ ਨੂੰ ਭੇਜਤਾ ਸਮਝਾਉਣ ਲਈ। ਉਹ ਇਹਦੀ ਗੱਲ ਕਿੱਥੇ ਸੁਣਨੀ ਆ ਕੁੱਕੀ ਨੇ? ਉਹ ਇਹਦੀ ਗੱਲ ਤਾਂ ਇਹਦੇ ਘਰੇ ਜਵਾਕ ਨਹੀਂ ਸੁਣਦੇ, ਨਾਲੇ ਇਹਦੇ ਤਾਂ ਆਪਦੇ ਬੜੇ ਰੌਲੇ ਚੱਲੀ ਜਾਂਦੇ ਆ ਕਿਰਨਾਂ ਦੇ। ਸੁਣਾਉਂਗਾ ਤੁਹਾਨੂੰ ਮੈਂ ਰਿਕਾਰਡਿੰਗ ਵੀਡੀਓ ਦੇ ਲਾਸਟ 'ਚ।
ਦੱਸੋ ਜੀ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਆਹ ਦੇਖ ਲਓ ਹੁਣ ਤੁਸੀਂ, ਇਹ ਆਈ ਹੈ ਸੁੱਤੀ ਪਈ ਨੂੰ, ਇਹਨੇ ਮੈਨੂੰ ਉਠਾਇਆ ਹੈਗਾ, ਠੀਕ ਹੈ, ਰੈਸਟ ਕਰ ਰਹੀ ਸੀ, ਆਈ 2-3 ਘੰਟੇ ਹੋ ਗਏ ਨੂੰ ਆਈ ਨੂੰ ਮੇਰੇ ਕੋਲੇ।
ਸੁੱਤੀ ਪਈ ਨੂੰ ਅੰਦਰ ਆ ਕੇ ਠਾਇਆ।
ਲੈ, ਸਾਰੇ ਵਲੌਗਰ ਬੁੜੀਆਂ ਦੀਆਂ ਇੱਜ਼ਤਾਂ ਤੇ ਨੀਂਦਾਂ ਉਡਾ ਕੇ ਇਹ ਮੈਡਮ ਸੁੱਤੀ ਪਈ ਆ। ਉਹ ਨਾਲੇ ਕਿਰਨਾ, ਤੂੰ ਇਹਨਾਂ ਦੇ ਵਿਚਾਲੇ ਉਹਨੂੰ ਰਹਿਣ ਹੀ ਦੇ। ਕਹਿੰਦੇ ਆ ਨਾ ਕਿ ਦੋ ਬੰਦੇ ਦੇ ਵਿਚਾਲੇ ਆਉਣ ਵਾਲੇ ਰਗੜਿਆ ਜਾਂਦਾ ਹੁੰਦਾ।
ਕਮਲ ਨੇ ਭੇਜਿਆ ਕਿ ਦੀਦੀ ਨੂੰ ਸਮਝਾ ਕੇ ਆ ਕਿ ਮੇਰੇ ਬਾਰੇ ਕੁਛ ਨਾ ਬੋਲਣ। ਅਸੀਂ ਕਿਸੇ ਬਾਰੇ ਕੁਛ ਨਹੀਂ ਬੋਲਦੇ, ਨਾ ਅਸੀਂ ਕਿਸੇ ਤੋਂ ਲੈਣਾਗਾ। ਮੈਂ ਇਹੀ ਕਹਿਣਾ ਚਾਹੂੰਗੀ, ਜੇ ਤੁਸੀਂ ਅੱਜ ਮਤਲਬ ਤੁਹਾਡੇ ਫਾਲੋਅਰ ਵੱਧ ਗਏ ਨੇ ਜਾਂ ਸਬਸਕ੍ਰਾਈਬਰ ਵੱਧ ਗਏ ਨੇ, ਠੀਕ ਹੈ ਜੀ, ਮੈਂ ਇਹ ਨਹੀਂ ਕਹਿੰਦੀ ਤੁਹਾਡੇ ਕੋਲ ਚਾਰ ਪੈਸੇ ਆ ਗਏ, ਤੁਸੀਂ ਲੋਕਾਂ ਨੂੰ ਕੁੱਤੇ ਬਿੱਲੇ ਸਮਝੋ। ਮੇਰੀ ਮੇਨ ਲੜਾਈ ਤੁਹਾਡੇ ਨਾਲ ਇਹ ਆ।
ਹਾਂ, ਆਹ ਗੱਲ ਸਹੀ ਆ, ਜਦੋਂ ਕਿਸੇ ਦੇ ਸਾਲੇ 4 ਫੋਲੋਅਰ ਬਣ ਜਾਂਦੇ ਆ ਤਾਂ ਸਟਾਰਾਂ ਵਾਲੀਆਂ ਫੀਲਿੰਗਾਂ ਲੈਣ ਲੱਗ ਜਾਂਦੇ ਆ। ਯਾਰ, ਆਪਣੇ ਆਪ ਨੂੰ ਸਟਾਰ ਹੀ ਸਮਝਣ ਲੱਗ ਜਾਂਦੇ ਆ, ਬੰਦੇ ਨੂੰ ਬੰਦਾ ਨਹੀਂ ਸਮਝਦੇ। ਫੀਲਿੰਗਾਂ ਤਾਂ ਐਂ ਲੈਣਗੇ ਜਿਵੇਂ ਬਾਲੀਵੁੱਡ 'ਚ ਫਿਲਮ ਕੀਤੀ ਹੁੰਦੀ ਆ, ਹੈ ਦਿਖਾਇਆ ਹੁੰਦਾ ਨੰਗਪੁਣਾ ਤੇ ਨਚਾਰਪੁਣਾ। ਉਹੀ ਗੱਲ ਆ ਕਿ ਹਰਕਤਾਂ ਨਚਾਰਾਂ ਵਾਲੀਆਂ ਤੇ ਫੀਲਿੰਗਾਂ ਸਟਾਰਾਂ ਵਾਲੀਆਂ।
ਵਾਲਾ ਵਾਲਾ।
ਕੋਈ ਗੱਲ ਨਹੀਂ, ਮੈਂ ਜਾਊਂਗੀ,
ਇਹ ਵੀ ਸਹੀ ਕਰਦਾ।
ਠੀਕ ਹੈ ਨਾ?
ਵੀਡੀਓ ਮੈਂ ਜ਼ਰੂਰ ਦੇਖੂੰਗੀ ਵੀ ਬਾਈ ਦੇਵ ਨੇ ਕਿਹਨੂੰ ਕਿਹਾ ਕੁੱਤੇ ਬਿੱਲੇ, ਠੀਕ ਹੈ, ਉਹ ਵੀ ਮੈਂ ਵੇਖੂੰਗੀ।
ਉਹਨੇ
ਕੋਈ
ਨਾ
ਲੈ ਕੁੱਤੇ ਬਿੱਲੇ ਹੀ ਦੱਸਦੇ ਆ। ਨਹੀਂ, ਜੇ ਇਹਨਾਂ ਦੇ ਮੂੰਹ ਏਡੇ ਏਡੇ ਆ ਤੇ ਹੁਣ ਕੀ ਵਿਚਾਰੀਆਂ ਨੂੰ ਤੁਸੀਂ ਜਾਨਵਰ ਦੱਸੋਗੇ?
ਤੋਬਾ।
ਤੁਹਾਨੂੰ ਸਾਰਿਆਂ ਨੂੰ ਪਤਾ ਗਾ ਵੀ ਹੁਣ ਇਹਨਾਂ ਦੀ ਆ ਚੱਲ ਰਹੀ ਆ ਲੜਾਈ ਲੜੂਈ, ਕੀ ਹੈਗਾ ਜੱਬ
ਲੈ ਕਿਰਨਾਂ ਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ। ਓਏ ਕੁੱਕੀ ਤੂੰ ਦੱਸ, ਕੰਟਰੋਵਰਸੀ ਹੁੰਦੀ ਆ।
ਕਰਨਾ ਜਾਏ, ਕੰਟਰੋਵਰਸੀ ਜਿਹੜੀ ਹੁੰਦੀ ਆ, ਤੁਸੀਂ ਜਾਣ ਬੁੱਝ ਕੇ ਹਨਾ, ਕਮਲ ਪਟਿਆਲਾ ਦਾ ਕੀ ਰੌਲਾ ਪੈ ਗਿਆ, ਕੁੱਕੀ ਦਾ ਕੀ ਰੌਲਾ।
ਕੰਟਰੋਵਰਸੀ ਚੱਲ ਰਹੀ ਹੈ, ਸਾਨੂੰ ਨਾ ਪੁੱਛੋ, ਮੈਂ ਤੁਹਾਨੂੰ
ਕਿਰਨਾ ਕਰਾਊਗੀ ਰਾਜੀਨਾਮੇ। ਅੰਗਰੇਜ਼ੀ ਦੇ ਵਰਡ ਤਾਂ ਇਹਦੇ ਮੂੰਹ 'ਚ ਹੀ ਫਸ ਜਾਂਦੇ ਆ ਵੀ ਤੂੰ ਨਾ ਬੋਲਿਆ ਕਰ ਜੇ ਨਹੀਂ ਬੋਲੇ ਜਾਂਦੇ ਤਾਂ। ਜੇ ਕਿਸੇ ਨੂੰ ਵਧਾਈਆਂ ਵਗੈਰਾ ਵੀ ਦੇਣੀਆਂ ਹੋਣ ਨਾ ਤਾਂ ਕੰਗ੍ਰੈਚੁਲੇਸ਼ਨ ਨੂੰ ਸਿੱਧਾ ਕਹੂਗੀ ਕੌਂਜੀ ਲੌਂਜੀਲੇਸ਼ਨ।
ਕੌਂਜੀ ਲੌਂਜੀਲੇਸ਼ਨ।
ਉਹਨਾਂ ਨੂੰ ਕਹਿ ਰਹੀ ਆ।
ਦੇਖੋ, ਮੈਂ ਇਹ ਗੱਲ ਮੈਂ ਕਹਿੰਨੀ ਆ, ਵੇਖੋ ਵੀ ਮੇਰੇ ਕੋਲ ਸਵੇਰੇ ਫੋਨ ਆਇਆ, ਮੈਂ ਉਹਦੇ ਨਾਲ ਲੜੀ ਆ, ਉਹਦੇ ਨਾਲ ਕਮਲ ਨਾਲ।
ਕੌਂਜੀ ਲੌਂਜੀਲੇਸ਼ਨ।
ਮੈਂ ਕਿਹਾ ਵੀ ਕਮਲ, ਤੈਨੂੰ ਕੀ ਲੋੜ ਸੀ ਵੀ ਤੂੰ ਕੁੱਕੀ ਦੇ ਉੱਥੇ ਗਈ, ਤੈਂ ਕਿਹਾ ਮੇਰੇ ਨਾਲ ਚੱਪਲਾਂ ਟੁੱਟ ਗਈਆਂ, ਸਾਨੂੰ ਚਾਹ ਨਹੀਂ ਮਿਲੀ, ਇਹ ਨਹੀਂ
ਕਮਲ ਗਈ ਸੀ ਕੁੱਕੀ ਦੀ ਪਾਰਟੀ ਤੇ, ਟ੍ਰੇਨਾਂ ਤੇ ਧੱਕੇ ਤੁੱਕੇ ਖਾ ਕੇ ਤੇ ਉਹਦੀ ਪਤਾ ਨਹੀਂ ਇਹਨਾਂ ਦੀ ਕਿਹਦੀ ਚੱਪਲ ਟੁੱਟ ਗਈ ਤੇ ਬਾਅਦ ਚ ਵਲੌਗ ਬਣਾ ਕੇ ਕਹਿੰਦੀਆਂ ਸਾਡੀ ਤਾਂ ਚੱਪਲ ਟੁੱਟ ਗਈ ਪਾਰਟੀ ਤੇ ਗਈਆਂ। ਵੀ ਉਹਨੇ ਠੇਕਾ ਲਿਆ ਤੁਹਾਡੀਆਂ ਚੱਪਲਾਂ ਦਾ ਹੈ? ਵੀ 50 ਰੁਪਏ ਦੀਆਂ ਚੱਪਲਾਂ ਲੈਣੀਆਂ ਜ਼ਰੂਰੀ ਸੀ, ਢੰਗ ਦੀਆਂ ਲੈ ਲੈਂਦੇ। ਕਿ ਹੁਣ ਉਹ ਤੁਹਾਨੂੰ ਪਾਰਟੀ ਤੇ ਬੁਲਾਉਣ ਲਈ ਬ੍ਰਾਂਡ ਦੀਆਂ ਚੱਪਲਾਂ ਵੀ ਲੈ ਕੇ ਦਿਆ ਕਰੇ।
50 ਰੁਪਏ ਦੀਆਂ।
ਤੁਸੀਂ ਇੰਨੀ ਵੱਡੀ ਪਾਰਟੀ ਤੇ ਗਈਆਂ ਤੇ ਤੁਸੀਂ ਆਪਣੀ ਚੱਪਲਾਂ ਤੁਸੀਂ ਜਲੂਸ ਕੱਢ ਲਿਆ ਕਿ ਇਹ ਗੱਲ ਦਾ ਕਰਕੇ, ਇਹ ਗੱਲਾਂ ਚੰਗੀਆਂ ਲੱਗਦੀਆਂ ਸੀ ਤੁਹਾਨੂੰ ਇਹ?
ਤੇ ਚੱਲ ਉਹ ਚੱਲ ਚੰਗਾ, ਹੁਣ ਬੇਬੇ ਮੈਂ ਤੈਨੂੰ ਸਮਝਾਉਣਾ ਏ ਵੀ ਤੂੰ
ਓਏ ਕਿਰਨਾ ਤੂੰ ਰਹਿਣ ਦੇ ਕੁੱਕੀ ਨੂੰ ਸਮਝਾਉਣ ਨੂੰ, ਓਏ ਇਹਨੇ ਤੇਰੀ ਗੱਲ ਨਹੀਂ ਸਮਝਣੀ ਹੈ।
ਬੇਬੇ, ਬੇਬੇ।
ਹਾਂ।
ਓਏ ਤੂੰ ਐਵੇਂ ਮੱਥਾ ਮਾਰੀ ਜਾਂਦੀ ਇਹਦੇ ਨਾਲ। ਨਾਲੇ ਇਹ ਗੱਲ ਤੂੰ ਬਿਨਾਂ ਵਲੌਗ ਬਣਾਏ ਵੈਸੇ ਹੀ ਸਮਝਾ ਦਿੰਦੀ, ਵਲੌਗ ਜਾਂ ਬਣਾਉਣ ਦੀ ਕੀ ਲੋੜ ਸੀ? ਓਏ ਕੁੱਕੀ ਨੂੰ ਸਮਝਾਉਣਾ ਵੀ ਉਹੀ ਗੱਲ ਆ, ਬੈਂਸ ਅੱਗੇ ਬੀਨ ਵਜਾਉਣੀ।
ਉਹਦੇ ਵਿੱਚ ਇਹ ਪਿੰਕੀ ਨੇ ਜਮਾ ਕਲੀਅਰ ਕੀਤੀ ਹੈ ਇਹ ਚੀਜ਼, ਮੈਂ ਮੂੰਹ ਤੇ ਵੀ ਕਹਿਣ ਨੂੰ ਤਿਆਰ ਆ। ਤੇ ਵੀ ਕਿਹਾ ਗਿਆ ਗਾ ਵੀ ਇਹ ਕਹਿੰਦੀ ਮਤਲਬ ਕਿ ਸਾਡੇ ਤੋਂ ਕਹਾਇਆ ਗਿਆ ਕੈਮਰਾ ਫੜ ਕੇ, ਜਾਂ ਸਾਨੂੰ ਸਾਡੇ ਤੋਂ
ਕਿੰਨਾ ਵੇਖਣ ਵੇਖੋ ਤਾਂ ਕਿਵੇਂ ਦਈ ਹੈ।
ਹਾਏ
ਗੱਲ ਕਹਾਈ ਗਈ ਆ ਵੀ ਐ ਐ ਬੋਲੋ ਵੀ ਵਿਊ ਆਉਣਗੇ ਆਪਣੇ, ਠੀਕ ਹੈ ਜੀ।
ਹਾਏ।
ਓ ਯਾਰ ਇੱਕ ਤਾਂ ਵਿਊਆਂ ਦਾ ਹੀ ਤਾਂ ਪੰਗਾ ਹੈਗਾ, ਇਹਦੇ ਪਿੱਛੇ ਤਾਂ ਲੋਕੀ ਮਰ ਮਰ ਜਾਂਦੇ ਪਏ ਆ ਹੈ। ਅੱਜ ਕੱਲ ਇੱਕ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਹੈ ਗਾਇਸ ਭੈਣ ਦੀ ਕਿ ਉਹ ਆਪਦੇ ਮੁੰਡੇ ਦੇ ਸਰਾਣੇ ਖੜੀ ਆ, ਮੁੰਡਾ ਦਾ ਹਸਪੀਟਲ ਦਾਖਲਾ ਤੇ ਉਹ ਵੀਡੀਓ ਬਣਾਈ ਜਾਂਦੀ ਆ ਤੇ ਲੋਕੀ ਬਹੁਤ ਗੰਦੇ ਗੰਦੇ ਕਮੈਂਟ ਕਰੀ ਜਾਂਦੇ, ਉਹਨੂੰ ਪੁੱਠਾ ਸਿੱਧਾ ਬੋਲੀ ਜਾਂਦੇ ਆ। ਬਈ ਉਹੀ ਗੱਲ ਆ ਵੀ ਅੱਜ ਕੱਲ ਤਾਂ ਵਿਊ ਲੈਣ ਲਈ ਤਾਂ ਲੋਕੀ ਕੁਛ ਵੀ ਹੱਦਾਂ ਪਾਰ ਕਰੀ ਜਾਂਦੇ ਆ। ਤੇ ਉਵੇਂ ਉਹੀ ਗੱਲ ਹੋ ਗਈ ਬਈ ਕਮਲ ਜਿਵੇਂ ਕਿ ਆਪਦੇ ਕਈ ਵਲੋਗਾਂ 'ਚ ਅੰਡਰ ਗਾਰਮੈਂਟ ਜੇ ਦਿਖਾਉਂਦੀ ਰਹਿੰਦੀ ਆ, ਤਾਂ ਹੀ ਤਾਂ ਲੋਕੀ ਕਹਿੰਦੇ ਆ ਵੀ ਵਿਊ ਲਈ ਤਾਂ ਲੋਕੀ ਨੰਗੇ ਹੋਣ ਨੂੰ ਜਾਂਦੇ ਆ।
ਹੁਣ ਤੁਸੀਂ ਲੜ ਲੜ ਕੇ ਨਾ ਪੋਲਾਂ ਖੋਲੀ ਜਾਂਦੀਆਂ ਇੱਕ ਦੂਜੀ ਦੀਆਂ।
ਉਹਦਾ ਨਾਂ ਲਾਈ ਜਾਂਦੀ ਆ, ਉਹਦਾ ਨਾਂ ਲਾਈ ਜਾਂਦੀ ਆ। ਹਾਂ, ਪੋਲਾਂ ਤਾਂ ਮੇਰੇ ਕੋਲੇ ਬਹੁਤ ਆ, ਮੈਂ ਕਹਿੰਨੀ ਹੋਟਲ ਛੱਡ ਪਤਾ ਨਹੀਂ ਕਿੱਥੋਂ ਕਿੱਥੋਂ ਦੀਆਂ ਪੋਲਾਂ ਨੇ। ਆਪਾਂ ਨਹੀਂ ਇਹ ਚੀਜ਼ਾਂ ਇਹ ਕਰਨੀਆਂ, ਤੇ ਤੈਨੂੰ ਵੀ ਪਤਾ ਹੀ ਹੈ, ਚੁੱਪ ਕਰਕੇ ਬਹਿ ਜਾ, ਐਂ ਨਾ ਕਰ, ਸਮਝ ਆਈ ਨਾ ਤੂੰ?
ਉਹ ਮੈਨੂੰ ਤਾਂ ਕੱਲ ਕਿਸੇ ਨੇ ਕਮੈਂਟ 'ਚ ਲਿਖਿਆ, ਹੋਰ ਮੈਂ ਤਾਂ ਕੱਲ ਤੇਰੇ ਕੋਲ ਸਕਰੀਨਸ਼ਾਟ ਭੇਜਿਆ ਤਾਂ ਹੈ ਪਾਗਲੇ, ਵੀ ਆ ਮੈਨੂੰ ਪਤਾ ਨਹੀਂ ਕਿਹੜਾ ਭਾਈ ਪੁੱਛੀ ਜਾਂਦਾ।
ਤੇ ਅਸੀਂ ਕੋਈ
ਹੈਂ ਉਹ ਯਾਰ ਕੁੱਕੀ ਨੇ ਕਿਤੇ ਦਾਰੂ ਤਾਂ ਨਹੀਂ ਪੀ ਰੱਖੀ, ਕਿਵੇਂ ਸਾਰਿਆਂ ਦੇ ਭੇਤ ਹੀ ਖੋਲੀ ਜਾਂਦੀ ਆ। ਨਾਲੇ ਮੈਂ ਲੋਕਾਂ ਨੂੰ ਦੱਸਣਾ ਚਾਹਣਾ ਵੀ ਜਿਹੜੇ ਲੁੱਚੇ ਲੰਡੇ ਬਲੌਗਰਾਂ ਨੂੰ ਤੁਸੀਂ ਆਪਦੇ ਰੋਲ ਮਾਡਲ ਬਣਾ ਰੱਖਿਆ, ਦੇਖ ਲਓ ਉਹਨਾਂ ਦੀਆਂ ਹਰਕਤਾਂ।
ਆ ਯਾਰ ਮੈਨੂੰ ਲੱਗਦਾ ਨਾ ਆ ਕੁੱਕੀ ਇੱਕ ਦੋ ਦੇ ਤਲਾਕ ਤਾਂ ਕਰਾ ਕੇ ਹਟੂਗੀ।
ਕਿਸੇ ਦੇ ਹੋਟਲ ਤੋਂ ਲੈਣਾ, ਅਸੀਂ ਕੋਈ ਨਹੀਂ ਕਿਸੇ ਦੇ ਮੋਟਰਾਂ ਤੋਂ ਲੈਣਾ। ਕੋਈ ਮੋਟਰਾਂ ਤੇ ਜਾਵੇ, ਕੋਈ ਹੋਟਲਾਂ ਤੇ ਜਾਵੇ, ਸਾਰੇ ਸਾਰੇ ਪਾਗਲ ਨਹੀਂ ਹੈਗੀ ਮੈਂ, ਮੇਰੇ ਕੋਲ ਸਾਰੇ ਸਬੂਤ ਨੇ।
ਪਾਗਲ ਹੀ ਆ।
ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ ਹੈਗੀ, ਨਾ ਮੈਨੂੰ ਲੋੜ ਹੈਗੀ, ਠੀਕ ਹੈ? ਜੇ ਤੁਹਾਨੂੰ ਲੱਗਦਾ ਕਿ ਕਿਤੇ ਮੈਂ ਗਲਤ, ਤੁਸੀਂ ਖੋਲ ਕੇ ਇੰਟਰਨੈਟ ਤੇ ਰੱਖ ਸਕਦੇ ਹੋ।
ਲੈ ਬਈ, ਕੁੱਕੀ ਨੇ ਤਾਂ ਸਪਸ਼ਟ ਕਰਤਾ ਇਹ ਕੀ ਕਹਿਣਾ ਚਾਹੁੰਦੀ ਆ। ਜਿਹੜੇ ਵਲੌਗ ਦੇਖਦੇ ਆ ਉਹਨਾਂ ਨੂੰ ਤਾਂ ਪਤਾ ਲੱਗ ਗਿਆ ਹੋਣਾ ਇਹ ਕਿਹਦੀ ਗੱਲ ਕਰ ਰਹੀ ਆ, ਤੇ ਅੱਗੇ ਹੋਰ ਵੀ ਭੇਤ ਖੋਲਿਆ, ਦੇਖੋ।
ਪਰ ਅਸੀਂ ਨਾ ਹਾਂ, ਇਹ ਗੱਲਾਂ ਇੱਕ ਯਾਰੀ ਦੋਸਤੀ ਸੀ।
ਤੁਹਾਡੇ ਤਾਂ ਇਹੋ ਜਿਹੀਆਂ ਗੱਲਾਂ ਨੇ, ਮੈਂ ਤੁਹਾਨੂੰ ਕੀ ਦੱਸਾਂ ਯਾਰ। ਹੋਟਲ ਆ ਗਿਆ ਜੀ, ਆ ਮੋਟਰਾਂ ਤੇ ਆ ਸਾਨੂੰ ਬਖਸ਼ੋ, ਅਸੀਂ ਨਹੀਂ ਇਹਨਾਂ ਚੀਜ਼ਾਂ ਤੋਂ ਦੂਰ ਆ।
ਨਹੀਂ, ਇਹ ਯਾਰੀ ਦੋਸਤੀ ਆ।
ਉਹ ਕੁੱਕੀ ਅੱਜ ਸਾਰਿਆਂ ਦੇ ਭੇਤ ਤੂੰ ਖੋਲ ਹੀ ਦੇ, ਕਿਹੜੀਆਂ ਹੋਟਲਾਂ ਤੇ ਕਿਹੜੀਆਂ ਮੋਟਰਾਂ। ਮੈਨੂੰ ਲੱਗਦਾ ਨਾ ਯਾਰ ਕੁੱਕੀ ਅੱਜ ਇਹਨਾਂ ਨੂੰ ਕੁੱਲੜ ਪੀਜ਼ਿਆਂ ਤੋਂ ਜ਼ਿਆਦਾ ਬਦਨਾਮ ਕਰਕੇ ਹਟੂਗੀ।
ਤਿੰਨੇ ਵਧੀਆ ਰਹਿੰਦੀਆਂ ਸੀ। ਪਿੰਕੀ ਦਾ ਵੀ ਕਿੰਨਾ ਮੋਹ ਪ੍ਰੇਮ ਸੀ ਕਮਲ ਨਾਲ ਵਿਚਾਰੀ ਨਾਲ, ਠੀਕ ਆ। ਚਲੋ ਆਪਾਂ ਨੂੰ ਨਹੀਂ ਪਤਾ ਵੀ ਪਿੰਕੀ ਦਾ ਤੇ ਕਮਲ ਦਾ ਕੀ ਹੋਇਆ ਹਨਾ।
ਉਹਦਾ 15,000 ਪਿੱਛੇ ਹੋਇਆ ਯਾਰ, 15,000 ਦੇ ਮੈਨੂੰ ਤੇ ਮੈਂ ਤੇਰਾ ਜੋ ਜੋੜ ਦਾਂਗਾ।
ਚਲੋ
ਉਹਦੇ ਪਿੱਛੇ ਹੋਇਆ, ਉਹਨੇ ਕਹਤਾ ਮੇਰੇ ਬਲੌਗ ਜੋੜ ਦਿਆ ਕਰੇਂਗੀ। ਉਹ ਕਮਲ ਕਹਿੰਦੀ ਮੈਂ 15,000, ਪਿੰਕੀ ਕਹਿ ਸਕਦੀ ਹੈਗੀ, ਮੈਂ ਕਹਿ ਦੂੰ 15,000 ਦੇ। ਚਲੋ ਇਹ ਤੇਰੀ ਸਹੇਲੀ ਸੀ, ਤੂੰ ਦੋ ਚਾਰ ਵਾਰੀ ਜੋੜਦੀ, ਤੂੰ ਸਿੱਖ ਲੈਂਦੀ, ਹੁਣ ਵੀ ਸਿੱਖ ਕੇ ਜੋੜਦੀ ਹੋਈ ਹੈਗੀ।
ਦੇਖੋ ਵੀ ਮੈਨੂੰ ਨਹੀਂ ਪਤਾ ਇਸ ਗੱਲ ਦਾ।
ਪਹਿਲੀ ਗੱਲ ਪਿੰਕੀ ਕਮਲ ਦਾ ਵੀ ਹੱਕ ਬਣਦਾ ਸੀ ਮੈਂ 15,000 ਕਿਉਂ ਯਾਰ ਤੁਹਾਡੇ ਘਰੇ ਉਹੀ ਗੱਲਾਂ ਫੇਰ।
ਅੱਛਾ,
ਦੇਖ ਲਓ, ਉਹ ਯਾਰ ਇੰਨੀ ਲਾਲਚਨ ਬੁੜੀ ਆ ਕਮਲ ਪਟਿਆਲਾ। ਉਹ ਯਾਰ ਆਪਦੀ ਸਹੇਲੀ ਪਿੰਕੀ ਨੂੰ ਕਹਿੰਦੀ ਵੀ ਮੈਂ ਤੇਰੇ ਵਲੌਗ ਜੋੜ ਦਿਆ ਕਰੂੰਗੀ, ਮਹੀਨੇ ਦਾ 15,000 ਰੁਪਇਆ ਲਵਾਂਗੀ।
ਓਏ ਹੋਏ।
ਉਹ ਯਾਰ ਬੰਦਾ ਪੁੱਛਣ ਵਾਲਾ ਹੋਵੇ, ਇੰਨੇ ਪੈਸੇ ਤਾਂ ਵੀਡੀਓ ਡਾਇਰੈਕਟਰ ਪਰਮੀਸ਼ ਵਰਮਾ ਨੇ ਨਹੀਂ ਲੈਣੇ ਸੀ ਵਲੌਗ ਜੋੜਨ ਦੇ।
ਸੋ ਜਿੱਥੇ ਯਾਰੀ ਦੋਸਤੀ ਉੱਥੇ ਪੈਸਾ ਮੈਂਟਰ ਨਹੀਂ ਰੱਖਦਾ, ਕੀ ਕਹਿੰਦੇ ਹੁੰਦੇ ਆ ਬਈ?
ਓਏ ਮੈਂਟਰ ਨਹੀਂ ਕਰਨਾ, ਮੈਟਰ ਹੁੰਦਾ।
ਮੈਂਟਰ।
ਜਦੋਂ ਤੈਨੂੰ ਕਿਹਾ ਅੰਗਰੇਜ਼ੀ ਨਾ ਬੋਲਿਆ ਕਰ, ਤੇਰੇ ਮੂੰਹ 'ਚ ਅੰਗਰੇਜ਼ੀ ਵਾਲੇ ਅੱਖਰ ਅੜ ਜਾਂਦੇ ਆ।
ਮੈਂਟਰ।
ਓਏ ਕੁੱਕੀ ਤੂੰ ਦੱਸ ਇਹਨੂੰ ਕੀ ਹੁੰਦਾ?
Matter matter mentor mentor ਹੋ ਗਿਆ।
matter, ਮੈਂਟਰ ਨਹੀਂ ਪੈਸਾ ਰੱਖਦਾ।
ਇਹ ਥੋੜੀ ਵੀ ਪੀ ਕੇ ਦਾਰੂ, ਤੁਸੀਂ ਪਹਿਲੀ ਗੱਲ ਪੀ ਕੇ ਦਾਰੂ ਲਾਈਵ ਉਹਨੇ ਤੁਹਾਨੂੰ ਕਿੰਨੀਆਂ ਫੈਮਲੀਆਂ ਦੇਖਦੀਆਂ ਨੇ। ਇਹ ਚੀਜ਼ਾਂ ਚੰਗੀ ਫੈਮਿਲੀ ਤੁਹਾਨੂੰ ਕੋਈ ਵੀ ਨਹੀਂ ਕਹੂਗੀ ਕਿ ਦੇਵ ਬਹੁਤ ਚੰਗਾ ਗਾ ਔਰ ਵੀ ਲਾਈਵ ਆਇਆ।
ਚੰਗਾ ਭੈਣਿਆ, ਗੋਰੇ ਜਿਹੇ ਹੱਥ ਲਕੋਲਾ ਭੈਣ ਮੇਰੇ ਕੰਨੀ ਕਰੀ ਜਾਂਦੀ ਆ।
ਹਾਂ ਤੇ ਇਹ ਚੀਜ਼ਾਂ ਨਾ ਕਰੋ।
ਉਹ ਕੁੱਕੀ ਕਿਉਂ ਤੂੰ ਆਪਦੇ ਗੋਰੇ ਹੱਥ ਦਿਖਾ ਕੇ ਕਿਰਨਾਂ ਦੀ ਬੇਇੱਜ਼ਤੀ ਕਰਦੀ ਆ?
ਯਾਰ ਵੇਲਾ ਕਿਰਨ ਸਿੱਧੀ ਹੈ।
ਫਿਰ ਕੀ ਹੋਇਆ ਵਿਚਾਰੀ ਦੇ ਹੱਥ ਜੇ ਪੁੱਠੇ ਤਵੇ ਵਰਗੇ ਆ। ਚਲੋ ਯਾਰ ਹੁਣ ਇਹਨਾਂ ਨੂੰ ਛੱਡੋ, ਹੁਣ ਆਪਾਂ ਚੱਲਦੇ ਆਂ ਕੱਲੀ ਕਿਰਨਾਂ ਦੇ ਮੈਟਰ ਤੇ, ਤੇ ਹੁਣ ਦੇਖਦੇ ਆਂ ਕਿਰਨਾਂ ਦੀ ਰਿਕਾਰਡਿੰਗ ਸੁਣ ਕੇ।
ਹਾਂ।
ਹਾਂ, ਹੈਗੇ ਆ ਚੀਜ਼ ਹੈਗੇ ਕਰਕੇ ਬੋਲਦੇ ਆ।
ਕੀ ਜਾਏਗੀ ਤੂੰ ਖਰਾਬ ਕੀਤਾ ਤੂੰ ਖਰਾਬ ਖਰਾਬ ਕੀਤਾ ਤੂੰ।
ਨਹੀਂ, ਚੀਜ਼ ਹੈਗੇ ਕਰਕੇ ਬੋਲਦੇ ਆ, ਬਿਨਾਂ ਹੈ ਹੋਣ ਤੋਂ ਥੋੜੀ ਬੋਲਦੇ ਆ। ਆਪਦੇ ਅਸੀਂ ਆਪਦਾ ਖਾਂਦੇ ਆ, ਕਿਸੇ ਤੋਂ ਲੈ ਲੈ ਕੇ ਨਹੀਂ ਖਾਂਦੇ।
ਅਸੀਂ ਕਿਹੜਾ ਮੰਗ ਕੇ ਖਾ ਲਈਏ?
ਹਾਂ, ਤੁਸੀਂ ਜਿੱਦਾਂ ਮੰਗ ਮੰਗ ਕੇ ਗੁਲਾਬ ਸਿੱਧੂ ਤਾਂ ਮੰਗ ਮੰਗ ਕੇ ਸਾਰੇ ਸੱਚਾ ਕਿਹਨੂੰ ਕਿਹਨੂੰ ਰੋਕੋਗੇ ਕਮੈਂਟ ਤੋਂ? ਸਾਰੀ ਦੁਨੀਆ ਤੁਹਾਨੂੰ ਕਮੈਂਟ ਕਰਦੀ ਆ, ਸਾਨੂੰ ਤਾਂ ਫੋਨ ਲਾਤਾ, ਕਿਹਨੂੰ ਕਿਹਨੂੰ ਰੋਕ ਦੋਗੇ?
ਨਹੀਂ ਤਾਂ
ਹਾਂ,
ਤੁਹਾਡਾ ਕੀ ਮਤਲਬ ਸੀਗਾ? ਤਾਂ ਨਹੀਂ, ਮੈਂ ਤਾਂ ਵੀਡੀਓ ਬਣਾ
ਤੁਹਾਡਾ ਕੀ ਮਤਲਬ ਸੀ ਸਾਡੇ ਬੱਚਿਆਂ ਨੂੰ? ਤੁਸੀਂ ਸਾਡੇ ਸਿਰ ਤੇ ਤੁਸੀਂ ਉੱਡਦੇ ਆ, ਸਾਡੇ ਸਿਰ ਤੇ ਉੱਡਦੇ ਆ ਤੁਸੀਂ, ਆ ਸਾਡੇ ਜਵਾਕਾਂ ਨੂੰ ਗਾਲਾਂ ਕੱਢਦੇ ਆ।
ਯਾਰ ਤੁਸੀਂ ਬਲੌਕ ਨਹੀਂ ਨਹੀਂ, ਤੁਸੀਂ ਬਲੌਕ ਕਰ ਦੋ ਅਗਲੇ ਨੂੰ, ਦੇਖੋ ਹੀ ਨਾ ਯਾਰ।
ਤੁਹਾਡੇ ਜਵਾਕ ਨਹੀਂ? ਹਾਂ, ਤੁਸੀਂ ਤੂੰ
ਤੁਹਾਨੂੰ ਕਮੈਂਟ ਕਰਨ ਦੀ ਕੀ ਕਿਹਾ ਅਸੀਂ ਕਮੈਂਟ ਕੀਤਾ ਤੁਹਾਡੀ ਵੀਡੀਓ ਤੇ ਕੋਈ?
ਕਮੈਂਟ ਸਾਰੀ ਦੁਨੀਆ ਕਰਦੀ, ਕੌਣ ਦੀ ਵੀਡੀਓ ਨਾ ਬਣਾਓ, ਕਮੈਂਟਾਂ ਲਈ ਵੀਡੀਓ ਬਣਦੀਆਂ। ਜੇ ਤੁਹਾਨੂੰ ਇੰਨੀ ਸ਼ਰਮ ਆ, ਵੀਡੀਓ ਕਾਹਤੋਂ ਬਣਾਉਂਦੇ ਆ
ਜਦੋਂ ਮੈਂ ਤੁਹਾਨੂੰ, ਇੱਕ ਮਿੰਟ, ਜਦੋਂ ਮੈਂ ਤੁਹਾਨੂੰ ਚੰਗੀ ਨਹੀਂ ਲੱਗਦੀ ਸੀ, ਤੁਸੀਂ ਮੇਰੇ ਨਾਲ ਵੀਡੀਓ ਕਿਉਂ ਬਣਾਈਆਂ ਫਿਰ?
ਫਿਰ? ਤੁਸੀਂ ਇੱਥੇ ਆਏ ਕਾਹਤੋਂ?
ਜਦੋਂ ਮੈਂ ਤੁਹਾਨੂੰ ਚੰਗੀ ਨਹੀਂ ਲੱਗਦੀ ਸੀ।
ਨਹੀਂ, ਤੁਸੀਂ ਉੱਥੇ ਤੁਹਾਨੂੰ ਲੋਕਾਂ ਨੂੰ ਕਹਿੰਦੇ, ਲੋਕ ਤੁਹਾਨੂੰ ਕਹਿੰਦੇ ਵੀਡੀਓ ਬਣਾਉਣ ਨੂੰ, ਤੁਸੀਂ ਜਵਾਬ ਨਹੀਂ ਨਹੀਂ ਮੇਰੇ ਤੋਂ ਨਹੀਂ ਬਣਨੀ, ਮੇਰੇ ਕੋਲ ਹਜੇ ਟਾਈਮ ਹੈ ਨਹੀਂ।
ਤੋ ਜਨਾਨੀਆਂ ਦੀ ਲੜਾਈ ਵੇਖ।
ਤੁਸੀਂ ਉੱਥੇ 10,000 ਰੁਪਏ ਐਵੇਂ ਖਾ ਲਿਆ ਹੈ? ਵੀਡੀਓ ਬਣਵਾਉਣ ਲਈ ਤੁਹਾਨੂੰ ਬੁਲਾਇਆ, ਤੁਹਾਡੇ ਉੱਥੇ ਸ਼ੋ ਮੂੰਹ ਦੇਖਣ ਲਈ ਥੋੜੀ ਕਿਸੇ ਨੇ ਬੁਲਾਇਆ।
ਇੱਕ ਮਿੰਟ ਜੀ, ਗਗੜੇ ਨੂੰ
ਹਾਂ, ਉੱਥੇ ਵਿਚਾਰੀਆਂ ਤੁਹਾਨੂੰ ਫੋਟੋ ਖਿੱਚਣ ਲਈ ਕਹਿੰਦੀਆਂ, ਤੁਸੀਂ ਐਕਟਿੰਗ ਕਰਦੀਆਂ। ਦੇਖਿਆ, ਹੁਣ ਕੱਟਤਾ।
ਬਸ ਠੀਕ।
ਆ ਹੁਣ ਕਿਰਨਾਂ ਦਾ ਪਤਾ ਨਹੀਂ ਕਿਹਦੇ ਨਾਲ ਰੌਲਾ ਪੈ ਗਿਆ। ਹਲੇ ਆਪਾਂ ਪੂਰੀ ਇਨਵੈਸਟੀਗੇਸ਼ਨ ਕਰਨੀ ਸੀ, ਆਪਾਂ ਨੂੰ ਹੋਰ ਕੋਈ ਰਿਕਾਰਡਿੰਗ ਮਿਲੀ ਨਹੀਂ, ਸਿਰਫ ਇੱਕ ਰਿਕਾਰਡਿੰਗ ਹੀ ਮਿਲੀ ਆ। ਪੂਰੀ ਛਾਣਬੀਨ ਕਰਕੇ ਤੁਹਾਡੇ ਅੱਗੇ ਲੈ ਕੇ ਆਵਾਂਗੇ। ਤੇ ਬਾਕੀ ਕਿਰਨਾਂ ਮੈਨੂੰ ਇਹੋ ਜਿਹੀ ਲੱਗਦੀ ਨਹੀਂ ਵੀ ਫਰਾਡ ਹੋਊਗੀ, ਜਿਹੜੀ ਬੁੜੀ ਕੀ ਕਹਿੰਦੀ ਵੀ 10,000 ਰੁਪਇਆ ਖਾ ਗਈ ਮੇਰਾ। ਚਲੋ ਪੂਰੀ ਡਿਟੇਲ ਆਪਾਂ ਤੁਹਾਡੇ ਅੱਗੇ ਬਹੁਤ ਜਲਦੀ ਲੈ ਕੇ ਆਵਾਂਗੇ ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ।
ਅੱਛਾ, ਉਹ ਨਾ ਵੀਡੀਓ ਦੇ ਵਿੱਚ ਬੋਲਣ ਦੇ ਸੀ ਕਿ ਤੁਸੀਂ ਗੁਲਾਬ ਸਿੱਧੂ ਕੋਲੋਂ ਮੰਗ ਮੰਗ ਕੇ ਖਾਂਦੇ ਹੋ।
ਹਾਂ
ਅਸੀਂ ਇੱਕ ਵੀਡੀਓ ਦੇਖੀ ਸੀ ਕਿ ਗੁਲਾਬ ਸਿੱਧੂ ਵੀਰੇ ਨੇ ਉਹਨੂੰ ਆਪ ਬੁਲਾਇਆ ਸੀ, ਤੇ ਜੇ ਕੋਈ ਆਪ ਬੁਲਾ ਕੇ ਕਿਸੇ ਨੂੰ ਗਿਫਟ ਦੇਣ ਦਿਆ, ਕਿਸੇ ਦੀ ਹੈਲਪ ਕਰਨ ਦਿਆ, ਤੇ ਇਹ 'ਚ ਕਿਸੇ ਨੂੰ ਕੋਈ ਮਿਹਣਾ ਨਹੀਂ ਹੋਣਾ ਚਾਹੀਦਾ।
ਹਾਂ, ਮਿਹਣਾ, ਹਾਂ, ਮਿਹਣਾ ਨਹੀਂ ਹੋਣਾ ਚਾਹੀਦਾ। ਉਹ ਯਾਰ ਇਹੀ ਤੇ ਗੱਲ ਹੈ, ਅਗਰ ਕੋਈ ਕਿਸੇ ਨੂੰ, ਹਾਂ,
ਉਹ ਸਮਝ ਲਓ ਕਿ ਉਹ ਗਰੀਬ ਸਮਝ ਕੇ ਉਹਦੀ ਹੈਲਪ ਕਰਨ ਦਿਆ, ਇਹਦੇ 'ਚ ਨਾ ਤੇ ਕਿਸੇ ਨੂੰ ਕੋਈ ਤਕਲੀਫ ਹੋਣੀ ਚਾਹੀਦੀ ਹੈ ਤੇ ਨਾ ਕੋਈ ਮਿਹਣਾ ਹੋਣਾ ਚਾਹੀਦਾ। ਉਹ ਭਾਵੇਂ ਉਹਨੂੰ ਫਰਿੱਜ ਲੈ ਕੇ ਦੇਵੇ, ਭਾਵੇਂ ਏਸੀ ਲੈ ਕੇ ਦੇਵੇ, ਭਾਵੇਂ ਜੋ ਮਰਜ਼ੀ ਲੈ ਕੇ ਦੇਵੇ।
ਉਹ ਤਾਂ ਹੀ ਤੇ ਨਾ ਲੋਕੀ ਤਾਂ ਹੀ ਤੇ ਜਰਦੇ ਆਪਣਾ ਵੇਖ ਨਹੀਂ ਨਾ ਸਕਦੇ ਕਿ ਬਈ ਉਹ ਉਹਨੂੰ ਦੇ ਰਿਹਾ ਹੈ, ਕਿਉਂ ਦੇ ਰਿਹਾ ਯਾਰ, ਅੱਧਾ ਕਿ ਕਹਿਣਾ ਮਤਲਬ ਬਦਨਾਮ ਕਰਨ ਲੱਗ ਜਾਂਦੇ ਨੇ।
ਉਹ ਹਾਂ, ਅਸੀਂ ਉਹ ਛੋਟੀ ਜਿਹੀ ਉਹਦੀ ਇੱਕ ਵੀਡੀਓ ਵੇਖ ਉਹਦੀ ਇੱਕ ਛੋਟੀ ਜਿਹੀ ਵੀਡੀਓ ਵੇਖੀ ਸੀ ਨਾ ਕਿ ਗੁਲਾਬ ਸਿੱਧੂ ਨੇ ਨਾ ਉਹਦੀ ਧੀ ਨੂੰ ਜਦੋਂ ਉਹ ਕਿਤੇ ਹੋਟਲ 'ਚ ਬੁਲਾਇਆ, ਜਦੋਂ ਉਹਨਾਂ ਨੂੰ ਪਹਿਲੀ ਵਾਰੀ ਇਹਨਾਂ ਦੀ ਵੇਖਿਆ ਕਿਰਨਾਂ ਦੀ ਜਿਹੜੀ ਵੀਡੀਓ ਵੇਖੀ ਸੀ, ਉਹਦੇ ਵਿੱਚ ਉਹਨਾਂ ਨੂੰ ਬੁਲਾ ਕੇ ਫਿਰ ਉਹਨਾਂ ਨੂੰ ਫਰਿੱਜ ਲੈ ਕੇ ਦਿੱਤੀ।
ਹਾਂ ਹਾਂ, ਬਿਲਕੁਲ।
ਫਿਰ ਉਹ ਧੀ ਨੂੰ ਕੋਈ ਪੈਸੇ ਥੋੜ੍ਹੇ ਜਿਹੇ ਦਿੱਤੇ, ਕਹਿੰਦੇ ਮੈਂ ਨਹੀਂ ਵੇਖਿਆ, ਉਹਨੇ ਬਸ ਮੇਰੀ ਧੀ ਦੇ ਹੱਥ 'ਚ ਰੱਖ ਦਿੱਤਾ ਤੇ ਉਹਨੇ ਪਿਆਰ ਦੇ ਮਤਲਬ ਅਗਰ ਕੋਈ ਕਿਸੇ ਦੀ ਸਪੋਰਟ ਕਰਦਾ ਨਾ ਤੇ ਇਹਦੇ 'ਚ ਦੂਸਰਿਆਂ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ ਨਾ।
ਹਾਂ ਹਾਂ, ਨਾਲੇ ਗੱਲ ਇਹ ਵੇ ਕਿ ਕਿਸੇ ਨੇ ਅਗਰ ਕਿਸੇ ਦੀ ਸਪੋਰਟ ਕਰਨੀ ਹੈ ਨਾ ਤੇ ਉਹਨੇ ਰੱਬ ਦੀ ਰਜ਼ਾ ਵਾਸਤੇ ਕਰਨੀ ਹੈ।
ਉਹਨੇ ਵੇਖ ਕੇ ਕੀਤੀ ਨਾ, ਉਹ ਕੋਈ ਹਾਂ ਮਤਲਬ ਉਹਨੇ ਵੇਖ ਕੇ ਕੀਤੀ, ਉਹਨੂੰ ਜ਼ਰੂਰਤ ਸੀ, ਉਹਨਾਂ ਨੂੰ ਲੱਗਾ ਕਿ ਇਹ ਬੰਦਾ ਨੀਡਡ ਹੈ, ਅਸੀਂ ਇਹਦੀ ਹੈਲਪ ਕਰ ਸਕਦੇ ਹਾਂ, ਤੇ ਉਹਨਾਂ ਨੇ ਉਹਦੀ ਹੈਲਪ ਕੀਤੀ। ਇੰਝ ਦੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ।
ਨਾਲੇ ਨਾ ਗੱਲ ਕਰਨ ਦਾ ਮਕਸਦ ਇਹ ਵੇ ਕਿ ਬਾਹਲਾ ਜਨਾਨੀਆਂ ਨੇ ਨਾ, ਯਕੀਨ ਮੰਨੋ, ਆ ਸੋਸ਼ਲ ਮੀਡੀਆ ਦੇ ਉੱਤੇ ਨਾ ਜਨਾਨੀਆਂ ਨੇ ਬਹੁਤਾ ਗੰਦ ਪਾ ਛੜਿਆ ਹੈ ਵੇ।
ਹਾਂ,
ਠੀਕ ਹੈ, ਗੱਲ ਕਰਨ ਦਾ ਮਕਸਦ ਨਾ ਕੋਈ ਗੱਲਾਂ ਦਾ ਲੱਤ ਪੈਰ ਕੋਈ ਗੱਲਾਂ ਦੀ ਹੈ ਕੋਈ ਨਹੀਂ ਹੈ, ਲੜਾਈ ਹੈ ਤੇ ਉਹਦਾ ਕੋਈ ਸਿਰ ਮੂੰਹ ਹੀ ਕੋਈ ਨਹੀਂ ਹੈ, ਯਕੀਨ ਮੰਨ ਕੋਈ ਸਿਰ ਉਹਦਾ ਵਲੋਗ ਜੀ, ਅਸੀਂ ਗਏ ਆ, ਸਾਡੀਆਂ ਚੱਪਲੀਆਂ ਟੁੱਟ ਟੁੱਟ ਗਈਆਂ, ਸਾਨੂੰ ਚਾਹ ਨਹੀਂ ਪੁੱਛੀ, ਇਹ ਉਹ ਹੈ।
ਉਹਦਾ ਵਲੋਗ ਬਣਾ ਕੇ ਪਾਈ ਛੱਡਿਆ।
ਠੀਕ ਹੈ, ਲੜਾਈ ਵੇਖ ਲਓ ਕੀ ਹੈ
ਉਹ ਕਹਿੰਦੀ ਮੈਂ ਉਹਨਾਂ ਨੂੰ ਬੁਲਾਇਆ ਹੀ ਨਹੀਂ, ਉਹਨਾਂ ਨੂੰ ਜਿਨ੍ਹਾਂ ਨੂੰ ਮੈਂ ਬੁਲਾਇਆ ਨਹੀਂ ਉਹਨਾਂ ਨੂੰ ਮੈਂ ਪੁੱਛਿਆ ਨਹੀਂ, ਕੋਈ ਇੰਝ ਦੀ ਹੋਏਗੀ। ਵੈਸੇ ਇਹ ਗੱਲ ਵੀ ਗਲਤ ਹੈ, ਜਦੋਂ ਤੁਸੀਂ ਬੁਲਾਇਆ ਨਹੀਂ, ਅਗਰ ਕੋਈ ਬੰਦਾ ਤੁਹਾਡੇ ਘਰ ਤੱਕ ਚੱਲ ਕੇ ਆ ਜਾਂਦਾ ਨਾ, ਤੇ ਜਿੱਥੇ 100 ਤੇ ਉੱਥੇ ਕੋਤਰ 100।
ਯਾਰ।
ਜਦੋਂ ਤੁਸੀਂ ਇੰਨੇ ਜਣਿਆਂ ਨੂੰ ਪੁੱਛਿਆ ਤੇ ਇੱਕ ਜਣੇ ਨੂੰ ਤੁਸੀਂ ਨਾ ਪੁੱਛੋ ਕਿ ਭਈ ਮੈਨੂੰ ਬੁਲਾਇਆ ਨਹੀਂ, ਇਹ ਵੀ ਬੰਦੇ ਦੀ ਆਪਣੀ ਉਹ ਹੁੰਦੀ ਹੈ।
ਓਏ ਉਹ ਗੱਲ ਨਹੀਂ
ਇਹ ਉਹ ਮੈਨੂੰ ਨਹੀਂ ਲੱਗਦਾ ਹੈ ਕਿ ਇਹ ਗੁੱਡ ਮੈਨਰਸ 'ਚ ਨਹੀਂ ਆਂਦਾ।
ਯਾਰ।
ਅਗਰ ਕੋਈ ਤੁਹਾਡੇ ਘਰ ਤੁਰ ਕੇ ਆ ਗਿਆ, ਅਗਰ ਕੋਈ ਸੱਤ ਬਗਾਨਾ ਵੀ ਆਈਏਗਾ, ਇਹ ਥੋੜ੍ਹੀ ਕੋਈ ਸੱਤ ਬਗਾਨਾ ਜੇ ਤੁਸੀਂ ਉਹਨੂੰ ਚਾਹ ਪਾਣੀ ਤੇ ਪੁੱਛਦੇ ਹੋ ਨਾ।
ਯਾਰ ਇਹ ਤੇ ਆਪਣਾ ਆਪਣਾ ਪੰਜਾਬੀਆਂ ਦਾ ਤੇ ਇਹ ਵੇ ਨਾ ਕਿ ਕੋਈ ਗੈਰ ਵੀ ਆ ਗਿਆ ਨਾ ਤੇ ਉਹਨੇ ਵੀ ਰੋਟੀ ਮੰਗੀ ਤੇ ਆਪਾਂ ਨਾ ਨਹੀਂ ਕਰੀਦੀ।
ਹਾਂ ਹਾਂ, ਇਹ ਤੇ ਸਗੋਂ ਬੰਦੇ ਨੂੰ ਖੁਸ਼ ਹੋਣਾ ਚਾਹੀਦਾ ਕਿ ਭਈ ਅਗਰ ਉਹ ਕਿਸੇ ਦੇ ਕੋਈ ਅਗਰ ਕੋਈ ਸਹੇਲੀ ਹੈ, ਸਮਝੋ ਕਿ ਉਹਨੇ ਆਣਾ ਸੀ, ਉਹਨੂੰ ਨਾਲ ਨਾ ਕੋਈ ਆਪਣਾ ਪਾਰਟਨਰ ਲੱਭਾ ਹੋਵੇਗਾ ਤਾਂ ਕਹਿੰਦੀ ਹੋਏਗੀ ਕਿ ਚੱਲ ਤੂੰ ਮੇਰੇ ਨਾਲ ਚੱਲ।
ਹੂੰ। ਹਾਂ ਹਾਂ
ਕਈ ਦਫਾ ਇੰਝ ਹੁੰਦਾ ਵਿਆਹ ਸ਼ਾਦੀ ਤੇ ਆਪਣੀ ਸਹੇਲੀ ਦੀ ਤੇ ਕਿਸੇ ਦੇ ਤੇ ਜਾਣਾ ਹੋਏ ਤੇ ਹਿਚਕਚਾਹਟ ਹੁੰਦੀ ਹੈ ਕਿ ਭਈ ਜਾ ਕੇ ਥੋੜਾ 24 ਘੰਟੇ ਸਹੇਲੀ ਦੇ ਮੋਢੇ ਨਾਲ ਚਿੰਬੜ ਰਹਿਣਾ। ਐ ਹੁੰਦਾ ਕਿ ਜੀ ਉਹਨਾਂ ਦੇ ਘਰ ਜਾ ਕੇ ਬੋਰ ਹੋਵਾਂਗੇ ਤੇ ਤੂੰ ਇੰਜ ਕਰਕੇ ਆਪਣੀ ਕਜ਼ਨ ਨੂੰ ਜਾਂ ਬੰਦਾ ਕਿਸੇ ਨੂੰ ਨਾਲ ਲੈ ਹੀ ਜਾਂਦਾ ਕਿ ਚੱਲ ਤੂੰ ਮੇਰੇ ਨਾਲ ਚੱਲ, ਅਸੀਂ ਦੋਵੇਂ ਜਣੀਆਂ ਗੱਲਾਂ ਬਾਤਾਂ ਕਰ।
ਬਿਲਕੁਲ, ਛਾਕੇ ਮਾਝੇ ਨੂੰ ਨਾਲ ਲੈ ਜਾਈਦਾ। ਬਟ ਯਾਰ
ਪਰ ਇਹ ਗੱਲਾਂ ਨਾ ਨਹੀਂ ਅੱਛੀਆਂ ਨਹੀਂ ਲੱਗਦੀਆਂ ਹੈ ਕਿ ਤੁਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਜਿਹੜਾ ਹਾਈਲਾਈਟ ਕਰੋ, ਤੁਸੀਂ ਕਹੋ ਜੀ ਉਹਦੇ ਨਾਲ ਉਹ ਆ ਗਈ ਸੀ, ਮੈਂ ਉਹਨੂੰ ਬੁਲਾਇਆ ਨਹੀਂ ਸੀ।
ਮੈਂ ਇੱਕ ਚੀਜ਼ ਕਹਿਣਾ ਵਾਂ ਕਿ ਇਹ ਜਿਹੜਾ ਪਲੇਟਫਾਰਮ ਮਸਲਨ ਕਿ YouTube ਹੈ ਜਾਂ Facebook ਹੈ ਜਾਂ instagram ਹੈ ਨਾ, ਠੀਕ ਹੈ, ਇਹ ਕੁਛ ਇੰਟਰਟੇਨਮੈਂਟ ਪਰਪਸ ਵਾਸਤੇ ਵੇ, ਕੁਛ ਇਹਦੇ ਵਿੱਚ ਮਸਲਨ ਕਿ ਮਾਲੂਮਾਤ ਹੈ ਕਿ ਕੁਝ ਯਾਰ ਵੀਡੀਓ ਲੋਕੀ ਆਪਣਾ ਬੜੀ ਹਿਸਟੋਰੀਕਲ ਵੀਡੀਓ ਬਣਾਉਂਦੇ ਨੇ।
ਇੰਟਰਟੇਨਮੈਂਟ ਪਰਪਸ ਵਾਸਤੇ ਰੱਖੋ। ਹਾਂ,
ਮਤਲਬ ਕਿ ਇਹ ਪਲੇਟਫਾਰਮ ਇਹਨਾਂ ਲੋਕਾਂ ਨੇ ਇਸ ਪਲੇਟਫਾਰਮ ਨੂੰ ਐਡਾ ਕੋਈ ਗੰਦ ਬਣਾ ਛੱਡਿਆ ਹੈ ਨਾ, ਠੀਕ ਹੈ ਜੀ।
ਕਿ ਘਰ ਦੀਆਂ ਲੜਾਈਆਂ ਵੀ ਵਿੱਚ ਪਾ ਕੇ।
ਉਹ ਯਕੀਨ ਮੰਨ ਉਹ ਦੱਸੇਗੀ ਜੀ ਉਹ ਫਲਾਣੀ ਆਪਣਾ ਹੋਟਲਾਂ ਵਿੱਚ ਤੇ ਫਲਾਣੀ ਮੋਟਰਾਂ ਤੇ, ਠੀਕ ਹੈ। ਯਾਰ ਖੁਦਾ ਦਾ ਬੰਦੇ, ਕਿਸੇ ਧੀ ਭੈਣ ਦੀ ਇੱਜ਼ਤ ਹੈ, ਠੀਕ ਹੈ। ਰੱਬ ਕਹਿੰਦਾ ਅੱਜ ਤੁਸੀਂ ਕਿਸੇ ਦੇ ਉੱਤੇ ਪਰਦਾ ਪਾਓਗੇ, ਕੱਲ ਨੂੰ ਮੈਂ ਤੁਹਾਡੇ ਐਬਾਂ ਤੇ ਪਰਦਾ ਪਾਵਾਂਗਾ।
ਅੱਛਾ, ਇਹ ਚੀਜ਼ ਹੈ ਵੀ ਕਿ ਅੱਗੇ ਤੁਸੀਂ ਰਲ ਮਿਲ ਕੇ ਇੱਕ ਦੂਸਰੇ ਦੇ ਨਾਲ ਰਲ ਕੇ ਗੱਲਾਂ ਬਾਤਾਂ ਕਰ ਲੈਂਦੇ ਹੋ, ਕੰਮ ਕਰ ਲੈਂਦੇ ਹੋ, ਤੇ ਬਾਅਦ 'ਚ ਜਦੋਂ ਇੱਕ ਦੂਸਰੇ ਦੇ ਨਾਲ ਬਣਦੀ ਨਹੀਂ।
ਇਹ ਤਾਂ ਨਹੀਂ ਕਿ ਸੋਸ਼ਲ ਮੀਡੀਆ ਤੇ ਆ ਕੇ
ਤੇ ਦੂਸਰੀ ਗੱਲ ਉਹ, ਅੱਛਾ, ਇਹਨਾਂ ਨੇ ਕਿਹਾ ਕਿ ਕਮਲ ਪਟਿਆਲਾ ਨੇ ਆਪਣੀ ਸਹੇਲੀ ਨੂੰ ਆਖਿਆ ਕਿ ਮੈਨੂੰ 15,000 ਰੁਪਇਆ ਦਿਓ ਤੇ ਮੈਂ ਤੇਰਾ ਉਹ ਜੋੜ ਦਾਂਗੀ।
ਉਹਦਾ ਪੋਲ ਖੋਲ ਦੋ।
ਇਹ ਗੱਲ ਵੀ ਗਲਤ ਹੈ। ਅਗਰ ਉਹ ਤੇ ਉਹਦੀ ਦੋਸਤ ਸੀ, ਫਿਰ ਉਹਨੂੰ ਇੰਨਾ ਮੂੰਹ ਪਾੜ ਕੇ ਕੁਝ ਕਹਿਣਾ ਨਹੀਂ ਸੀ ਚਾਹੀਦਾ। ਹਾਂ, ਅਗਰ ਉਹਨੂੰ ਲੱਗਦਾ ਸੀ ਕਿ ਭਈ ਮੈਂ ਕੰਮ ਕਰਨਾ, ਮੈਂ ਐਜ਼ ਅ ਕੰਮ ਦੀ ਪਰਪਸ ਤੇ, ਤਾਂ ਉਹਨੂੰ ਓਨਾ ਕੁ ਮਾਰਜਨ ਦੱਸਦੀ ਕਿ ਭਈ ਮੈਂ ਵੀ ਟਾਈਮ ਕੱਢ ਕੇ ਤੇਰੀਆਂ ਵੀਡੀਓ ਜੋੜਨੀਆਂ ਕਰਨੀਆਂ ਨੇ, ਇੰਨਾ ਨਹੀਂ ਤੇ ਚੱਲ ਥੋੜਾ ਬਹੁਤਾ ਮੈਨੂੰ ਇੰਨਾ ਕਰ ਦੇ ਤਾਂ ਕਿ ਮੈਨੂੰ ਪਤਾ ਹੋਏ ਕਿ ਮੈਂ ਉਹਦੇ ਵਾਸਤੇ ਕੰਮ ਕਰਦੀ ਪਈ ਹਾਂ।
ਹੂੰ ਯਾਰ ਪਹਿਲੀ ਗੱਲ ਤੇ ਇਹ ਵੇ ਕਿ ਜਦੋਂ ਇੱਕ ਬੰਦੇ ਨੂੰ ਪਤਾ ਹੈ ਕਿ ਵੀ ਮੈਂ ਵਲੋਗਿੰਗ ਕਰਦੀ ਪਈ ਹਾਂ, ਮੈਂ ਆਹ ਕੰਮ ਕਰਨਾ ਹੈ, ਫਿਰ ਉਹਦਾ ਇਹ ਤਾਂ ਕੰਮ ਬਣਦਾ ਹੀ ਨਹੀਂ ਕਿ ਫਲਾਣੀਆਂ ਤੂੰ ਮੇਰੀ ਵੀਡੀਓ ਜੋੜ ਦੇ ਫਲਾਣੀਆਂ, ਜਦੋਂ ਤੈਨੂੰ ਕਰਨਾ ਹੀ ਨਹੀਂ ਆਉਂਦਾ, ਠੀਕ ਹੈ, ਫਿਰ ਤੂੰ ਫਾਹ ਲੈਣੀ ਕਿਉਂ ਪਈ ਹੈ?
ਇੱਕ ਕੰਮ ਪ੍ਰੋਫੈਸ਼ਨ ਦੇ ਨਾਲ। ਹਾਂ, ਜਿੰਨੇ ਕੰਮ ਸਿੱਖੋ ਨਾ, ਓਨੀ ਦੇਰ ਕਿਸੇ ਨਾਲ ਕਰੋ ਹੀ ਨਾ। ਤੇ ਜੇ ਤੁਸੀਂ ਕਰਵਾਉਂਦੇ ਹੋ ਤਾਂ ਤੁਸੀਂ ਉਹਦਾ ਮੁਆਵਜ਼ਾ ਦਿਓ, ਇਹਦੇ 'ਚ ਵੀ ਕੋਈ ਉਹ ਨਹੀਂ ਹੈ।
ਹਾਂ, ਤੂੰ ਫਾਹ ਲੈਣੀ ਕਿਉਂ ਪਈ ਹੈ? ਜ਼ਾਹਰੀ ਗੱਲ ਜੇ ਕਿਸੇ ਨੇ ਕੋਈ ਆਪਣਾ ਇੱਕ ਕੰਮ ਦਾ ਜ਼ਾਹਰੀ ਗੱਲ ਹੈ, ਵਲੋਗ ਜੋੜਨਾ ਕਿਹੜਾ ਛੋਟੀ ਗੱਲ ਹੁੰਦੀ ਹੈ, ਠੀਕ ਹੈ।
ਟਾਈਮ ਕੱਢ ਕੇ ਤੁਹਾਡਾ ਉਹ ਕੰਮ ਕਰਨਾ। ਹੂੰ।
ਉਹਨੂੰ ਕੱਟਣਾ ਵੱਢਣਾ, ਉਹਨੂੰ ਸੈੱਟ ਕਰਕੇ ਸਾਰੇ ਇਫੈਕਟ ਲਾ ਕੇ ਜੋੜਨਾ, ਠੀਕ ਹੈ, ਇਹ ਵੀ ਇੱਕ ਮਿਹਨਤ ਹੀ ਹੈ ਨਾ। ਤੇ ਪਰਲੇ ਨੇ ਫਿਰ ਇਹ ਵੇ ਕਿ ਰੋਜ਼ਾਨਾ ਉਹ ਭਾਵੇਂ ਰੋਜ਼ਾਨਾ ਦੋ ਦੋ ਵਲੋਗ ਜੋੜਦੀ ਹੋਵੇ ਉਹਦੇ, ਠੀਕ ਹੈ, ਗੱਲ ਕਰਨਾ ਜੇ ਉਹਨੇ ਮੰਗ ਲਏ ਨੇ ਤੇ ਫਿਰ ਬਹਿ ਕੇ ਟੇਬਲ ਟਾਕ ਹੋ ਜਾਂਦੀ।
ਹਾਂ, ਮਤਲਬ ਇਹ ਸੀ ਕਿ ਹਾਂ, ਉਹਨੂੰ ਇੰਨੀ ਅਮਾਉਂਟ ਨਹੀਂ ਸੀ ਮੰਗਣੀ ਚਾਹੀਦੀ ਕਿ ਜਿਹੜਾ ਲੱਗੇ ਕਿ ਉਹ ਉਹਦੇ ਤੋਂ ਜ਼ਿਆਦਾ।
ਹਾਂ, ਬਾਕੀ ਇਹਨਾਂ ਲੋਕਾਂ ਦੀ ਤੁਸੀਂ ਨਾ, ਬਾਕੀ ਤੁਸੀਂ ਇਹਨਾਂ ਲੋਕਾਂ ਦੇ ਵੇਖ ਲਓ ਕਿ ਯਾਰ ਇਹਨਾਂ ਲੋਕਾਂ ਨੂੰ ਨਾ ਮੇਰੀ ਨਜ਼ਰ ਦੇ ਵਿੱਚ ਇਹਨਾਂ ਲੋਕਾਂ ਨੂੰ ਆਪਣੀ ਇੱਜ਼ਤ ਨਾਲ ਕੋਈ ਕੰਸਰਨ ਨਹੀਂ ਹੈ, ਠੀਕ ਹੈ।
ਬਾਕੀ ਇਹ ਬੁੱਢੀਆਂ ਦੀ ਲੜਾਈਆਂ ਇਹ ਨਹੀਂ ਮੁੱਕ ਸਕਦੀਆਂ। ਹੂੰ।
ਕਹਿਣ ਦਾ ਮਤਲਬ ਕਿ ਵੇਖੋ ਕਿ ਲੋਕੀ ਇਹਨਾਂ ਦੀ ਵੀਡੀਓ ਚੁੱਕ ਚੁੱਕ ਕੇ ਤੇ ਇਹਨਾਂ ਦੇ ਮਜ਼ਾਕ ਬਣਾਉਂਦੇ ਪਏ ਨੇ, ਬੇਸਿਕਲੀ ਆਪਣਾ ਮਜ਼ਾਕ ਖੁਦ ਬਣਵਾਉਂਦੇ ਪਏ ਨੇ, ਠੀਕ ਹੈ।
ਖੁਦ ਬਣਵਾਉਂਦੇ ਆ।
ਕਿ ਨਿੱਕੀ ਨਿੱਕੀ ਚੀਜ਼ਾਂ ਵੀ ਜਿਹੜੀਆਂ ਨੇ ਨਾ, ਉਹ ਵੀ ਮਤਲਬ ਕਿ ਆਪਣਾ ਸੋਸ਼ਲ ਮੀਡੀਆ ਤੇ ਦੱਸੀ ਜਾਣਾ।
ਸੋਸ਼ਲ ਮੀਡੀਆ ਤੇ ਹਾਈਲਾਈਟ ਕਰਦੇ ਨੇ।
ਯਾਰ ਕੱਲ੍ਹ ਨੂੰ ਤੁਹਾਡੇ ਬੱਚੇ ਨੇ, ਤੁਹਾਡੇ ਬੱਚੇ ਤੁਹਾਡੇ ਤੋਂ ਕੀ ਆਪਣਾ ਸਿੱਖਣਗੇ ਕਿ ਸਾਡੇ ਮਾਂ ਪਿਓ ਇੰਝ ਵੀ ਕੁੱਤਿਆਂ ਕੁੱਤਿਆਂ ਕਰਦੇ ਫਿਰਦੇ ਨੇ, ਠੀਕ ਹੈ, ਫਲਾਣੀ ਦਾ ਇਹ ਭੇਤ ਖੋਲ੍ਹਦੀ ਹੈ, ਕੋਈ ਇਹਨਾਂ ਦੀ ਮਾਂ ਦਾ ਭੇਤ ਖੋਲ੍ਹਦੀ ਹੈ, ਕੋਈ ਇਹ ਉਹਨਾਂ ਦਾ ਖੋਲ੍ਹਦੇ ਫਿਰਦੇ ਨੇ। ਇਹ ਦਫਾ ਮਾਰੋ ਯਾਰ, ਕੋਈ ਆਪਣਾ ਕੋਈ ਬੰਦਿਆਂ ਦੇ ਪੁੱਤਰਾਂ ਵਾਲੇ ਕੰਮ ਕਰੋ, ਠੀਕ ਹੈ।
ਮਤਲਬ ਇੱਕ ਪਲੇਟਫਾਰਮ ਹੈ, ਉਹਨੂੰ ਪਲੇਟਫਾਰਮ ਦੇ ਤੌਰ ਤੇ ਯੂਜ਼ ਕਰੋ।
ਬਾਕੀ ਫਿਰ ਆਪਣਾ ਤੁਹਾਡੀ ਜ਼ਿੰਦਗੀ ਹੈ ਭਾਈ ਜਾਨ, ਠੀਕ ਹੈ।
ਬਾਕੀ ਕਾਮੇਡੀ ਬੁਆਏ ਬੈਠਾ ਹੋਇਆ ਇਹਨਾਂ ਨੂੰ ਖਿੱਚਣ ਵਾਸਤੇ।
ਆਹ ਉਹ ਵੀਰਾ ਬੈਠਾ ਹੈ ਵੀ ਆਪ ਹੀ ਇਹਨਾਂ ਦੀ ਕੁੱਤਿਆਂ ਕੁੱਤਿਆਂ ਕਰ ਲੇਗਾ। ਬਟ ਗੱਲ ਕਰਨ ਦਾ ਮਕਸਦ ਇਹ ਵੇ ਕਿ ਯਾਰ ਨਹੀਂ, ਠੀਕ ਹੈ, ਤੁਸੀਂ Punjab ਦੇ ਵਿੱਚ ਰਹਿੰਦੇ ਹੋ, ਤੂੰ ਕਮ ਸੇ ਕਮ ਇਹ ਤੇ ਵੇਖੋ ਯਾਰ ਅਸੀਂ ਕਿਹੜੇ ਦੇਸ਼ 'ਚ ਰਹਿੰਦੇ ਹਾਂ, ਠੀਕ ਹੈ, ਸਾਡਾ ਕਲਚਰ ਕੀ ਹੈ।
ਨਹੀਂ ਹੋਣੀ ਚਾਹੀਦੀ।
ਸਾਡਾ ਕਲਚਰ ਇਸ ਤਰ੍ਹਾਂ ਦਾ ਨਹੀਂ ਹੈ ਕਿ ਸੋਸ਼ਲ ਮੀਡੀਆ 'ਤੇ ਆ ਕੇ ਇੱਕ ਦੂਜੇ ਨੂੰ ਭੰਡਦੇ ਫਿਰੀਏ ਤੇ ਐਸੀਆਂ ਐਸੀਆਂ ਲੈਂਗੁਏਜ ਯੂਜ਼ ਕਰੀਏ, ਠੀਕ ਹੈ, ਕਿ ਜਿਹੜੀਆਂ ਨਹੀਂ ਕਰਨ ਵਾਲੀਆਂ, ਧੀਆਂ ਭੈਣਾਂ ਨੇ ਵੀਡੀਓ ਵੇਖਣੀਆਂ ਹੁੰਦੀਆਂ ਨੇ।
ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ।
ਬਾਕੀ ਜੀ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਰੱਬ ਸੋਹਣਾ ਛੇਤੀ ਇਹਨਾਂ ਨੂੰ ਹਦਾਇਤ ਦੇਵੇ ਇਹਨਾਂ ਨੂੰ ਕਿ ਠੀਕ ਹੈ, ਕੋਈ ਵੀਡੀਓ ਬਣਾਓ, ਠੀਕ ਹੈ ਯਾਰ, ਆਪਣੀਆਂ ਤੁਸੀਂ ਚੰਗੀਆਂ ਵੀਡੀਓ ਬਣਾ ਲਓ, ਲੋਕੀ ਉਹ ਵੀ ਤੁਹਾਡੀਆਂ ਵੇਖਣਗੇ।
ਸਮਝ ਬੂਝ ਦਵੇ ਕਿ ਕਿਹੜੀ ਗੱਲ ਕਰਨੀ ਚਾਹੀਦੀ ਹੈ, ਕਿਹੜੀ ਨਹੀਂ। ਹਾਂ, ਮੈਨੂੰ ਲੱਗਦਾ ਮੋਸਟਲੀ ਹੁਣ ਵੇਖੋ ਕਿਰਨਾ ਵੀਡੀਓ ਬਣਾਉਂਦੀ ਹੈ ਨਾ, ਮੋਸਟਲੀ ਉਹ ਹਾਸੇ ਵਾਲੀ ਵੀਡੀਓ ਬਣਾਉਂਦੀ ਹੈ।
ਹਾਂ
ਠੀਕ ਹੈ, ਤੇ ਉਹਦੀਆਂ ਵੀਡੀਓ ਬਹੁਤੀਆਂ ਹਾਸੇ ਵਾਲੀਆਂ ਹੁੰਦੀਆਂ ਨੇ, ਇੰਟਰਟੇਨਮੈਂਟ ਪਰਪਸ ਵਾਸਤੇ ਹੁੰਦੀਆਂ ਨੇ, ਤੇ ਵੇਖੋ ਉਹਨੂੰ ਉਹਨਾਂ ਖਿੱਚਦਾ ਵੀ ਨਹੀਂ।
ਹਾਂ
ਆ ਜਾ ਕੇ ਚਾਰ ਪੰਜ ਵਲੋਗਰ ਨੇ ਜਿਨ੍ਹਾਂ ਦੀ ਉਹ ਕਰਦਾ।
ਯਾਰ, ਤੂੰ ਵੇਖ ਹੁਣ ਦੇਖ ਲਓ, ਕਹਿਣ ਦਾ ਮਤਲਬ ਯਾਰ, ਕਹਿਣ ਦਾ ਮਤਲਬ ਲੋਕ ਤਮਾਸ਼ਾ ਵੇਖਣ ਵਾਸਤੇ ਬੈਠੇ ਨੇ, ਠੀਕ ਹੈ, ਔਰ ਇਹ ਬੇਸਿਕਲੀ ਇਹ ਤਮਾਸ਼ਾ ਵਿਖਾਣਗੇ ਤੇ ਲੋਕੀ ਵੇਖਣਗੇ, ਠੀਕ ਹੈ, ਨਾ ਤਮਾਸ਼ਾ ਆਪਣਾ ਬਣਾਉਣ, ਠੀਕ ਹੈ।
ਬਿਲਕੁਲ। ਵੇਖਣ ਨੂੰ ਬਿਲਕੁਲ।
ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨਾ ਗੱਲ ਕਰਨ ਦਾ ਮਕਸਦ ਇਹ ਕਿ ਯਾਰ ਹਾਸਾ ਮਜ਼ਾਕ ਜਿਹੜਾ ਨਾ ਉਹ ਤੇ ਚਲੋ ਇੱਕ ਸੈਪਰੇਟ ਹੈ, ਠੀਕ ਹੈ। ਜਦੋਂ ਇਹ ਚੀਜ਼ਾਂ ਵੇਖੋ, ਫਲਾਣੀ ਹੋਟਲਾਂ ਤੇ, ਫਲਾਣੀ ਮੋਟਰਾਂ ਤੇ, ਫਲਾਣੀ ਇਹ ਉਹ, ਫਿਰ ਪਹਿਲੇ ਅੱਛਾ ਇਹਨਾਂ ਦਾ ਇਹ ਕੰਮ ਹੈ, ਪਹਿਲੇ ਇਕੱਠੀਆਂ ਬਹਿ ਕੇ ਖਾ ਲੈਂਦੀਆਂ ਨੇ, ਫਿਰ ਮੁੜ ਕੇ ਅੱਡ ਅੱਡ ਹੋ ਕੇ ਇੱਕ ਦੂਜੇ ਦੇ ਭੇਤ ਖੋਲ ਦਿੰਦੀਆਂ ਨੇ, ਠੀਕ ਹੈ।
ਭੇਤ ਖੋਲ ਦਿੰਦੇ ਨੇ, ਬਿਲਕੁਲ।
ਇਹ ਕੰਮ ਨਹੀਂ ਯਾਰ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।